ਹੈਲੋ ਗਾਇਜ਼, ਤੁਸੀਂ ਕਦੇ ਸੋਚਿਆ ਜੇਕਰ ਭਾਖੜਾ ਡੈਮ ਟੁੱਟ ਜਾਵੇ ਤਾਂ ਕੀ ਹੋਵੇਗਾ? ਅਗਰ ਭਾਖੜਾ ਡੈਮ ਟੁੱਟ ਜਾਵੇ, ਹਰ ਪਾਸੇ ਤਬਾਹੀ ਮਚ ਜਾਣੀ ਹੈ, ਹਰ ਪਾਸੇ ਪਾਣੀ ਹੀ ਪਾਣੀ ਹੋ ਜਾਣਾ ਹੈ ਭਾਖੜਾ ਡੈਮ ਦੇ ਟੁੱਟਣ ਨਾਲ। ਡੈਮ ਕਿਉਂ ਬਣਾਏ ਜਾਂਦੇ ਹਨ? ਡੈਮ ਇਨਸਾਨ ਦੀ ਸਹੂਲਤ ਵਾਸਤੇ ਬਣਾਏ ਜਾਂਦੇ ਹਨ। ਇੱਥੋਂ ਸਾਨੂੰ ਪਾਣੀ, ਬਿਜਲੀ ਦੀ ਸਹੂਲਤ ਮਿਲਦੀ ਹੈ। ਭਾਰਤ ਵਿੱਚ ਲਗਭਗ ਤਿੰਨ ਹਜ਼ਾਰ ਦੇ ਤਿੰਨ ਹਜ਼ਾਰ ਛੋਟੇ ਵੱਡੇ ਡੈਮ ਹਨ। ਭਾਖੜਾ ਡੈਮ ਦਾ ਨਿਰਮਾਣ ਉੱਨੀ ਸੌ ਅਠਤਾਲੀ ਵਿੱਚ ਕੀਤਾ ਸੀ ਅਤੇ ਭਾਖੜਾ ਡੈਮ ਦਾ ਉਦਘਾਟਨ ਬਾਈ ਅਕਤੂਬਰ ਉੱਨੀ ਸੌ ਤਰੇਂਹਠ ਵਿੱਚ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਸ਼੍ਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਕੀਤਾ ਸੀ। ਉੱਨੀ ਸੌ ਸੱਤਰ ਵਿੱਚ ਇਹ ਡੈਮ ਲੋਕਾਂ ਵਾਸਤੇ ਸਮਰਪਿਤ ਕਰਤਾ। ਇਸ ਡੈਮ ਤੋਂ ਪੰਜਾਬ, ਹਰਿਆਣਾ, ਰਾਜਸਥਾਨ, ਚੰਡੀਗੜ੍ਹ ਨੂੰ ਪਾਣੀ ਮਿਲਦਾ ਹੈ ਅਤੇ ਇਹ ਡੈਮ ਇਕਤਾਲੀ ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਇਸ ਡੈਮ ਤੋਂ ਦਿੱਲੀ, ਹਰਿਆਣਾ, ਪੰਜਾਬ ਦੀ ਇੱਕ ਕਰੋੜ ਏਕੜ ਫਸਲ ਵਾਸਤੇ ਪਾਣੀ ਦੀ ਸਿੰਚਾਈ ਹੁੰਦੀ ਹੈ। ਭਾਖੜਾ ਡੈਮ ਹਿਮਾਚਲ ਦੇ ਬਾਰਡਰ 'ਤੇ ਬਣਿਆ ਹੋਇਆ ਹੈ, ਬਿਲਾਸਪੁਰ ਇਲਾਕੇ, ਬਿਲਾਸਪੁਰ ਇਲਾਕਾ, ਭਾਖੜਾ ਪਿੰਡ, ਯਾਨੀ ਕਿ ਭਾਖੜਾ ਪਿੰਡ ਕਰਕੇ ਇਹਦਾ ਡੈਮ ਡੈਮ ਦਾ ਨਾਮ ਪਿਆ ਹੈ ਭਾਖੜਾ ਡੈਮ। ਅਤੇ ਇੱਥੇ ਸਤਲੁਜ ਦਰਿਆ ਦਾ ਪਾਣੀ ਆਉਂਦਾ ਹੈ। ਇਹ ਤੋਂ ਅੱਗੇ ਦਸ ਕਿਲੋਮੀਟਰ ਦੂਰੀ 'ਤੇ ਨੰਗਲ ਡੈਮ ਬਣਿਆ ਹੋਇਆ ਹੈ। ਜਦੋਂ ਵੀ ਕਦੇ ਭਾਖੜਾ ਡੈਮ ਨੂੰ ਖਤਰਾ ਹੁੰਦਾ ਹੈ ਜਾਂ ਇੱਥੇ ਪਾਣੀ ਦਾ ਸਤਰ ਵੱਧ ਜਾਂਦਾ ਹੈ, ਅਤੇ ਨੰਗਲ ਡੈਮ ਦੇ ਵਿੱਚ ਇਹਦਾ ਪਾਣੀ ਛੱਡ ਦਿੱਤਾ ਜਾਂਦਾ ਹੈ। ਭਾਖੜਾ ਡੈਮ ਦੋ ਸੌ ਛੱਬੀ ਮੀਟਰ ਉੱਚਾ ਹੈ ਅਤੇ ਭਾਖੜਾ ਡੈਮ ਦੀ ਜੋ ਕੰਧ ਹੈ, ਉਹਦੀ ਲੰਬਾਈ ਪੰਜ ਸੌ ਵੀਹ ਮੀਟਰ ਹੈ ਅਤੇ ਭਾਖੜਾ ਡੈਮ ਦੇ ਕੰਧ ਦੀ ਜੋ ਚੌੜਾਈ ਹੈ, ਉਹ ਨੌ ਪੁਆਇੰਟ ਇੱਕ ਮੀਟਰ ਹੈ। ਭਾਖੜਾ ਡੈਮ ਭਾਰਤ ਦਾ ਸਭ ਤੋਂ ਉੱਚਾ ਡੈਮ ਹੈ। ਜਿਹੜੀ ਝੀਲ ਦਾ ਪਾਣੀ ਇਸ ਵੱਲ ਆਉਂਦਾ ਹੈ, ਉਸ ਝੀਲ ਦਾ ਨਾਮ ਹੈ ਗੋਬਿੰਦ ਸਾਗਰ। ਇਹ ਝੀਲ ਦਾ ਨਾਮ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ 'ਤੇ ਰੱਖਿਆ ਹੋਇਆ ਹੈ।
ਆਪਾਂ ਕੀ ਸੋਚਿਆ, ਜੇ ਭਾਖੜਾ ਡੈਮ ਟੁੱਟ ਜਾਵੇ ਤਾਂ ਕੀ ਹੋਵੇਗਾ? ਜੇ ਭਾਖੜਾ ਡੈਮ ਟੁੱਟ ਜਾਵੇ, ਪੰਜਾਬ, ਹਰਿਆਣਾ, ਰਾਜਸਥਾਨ, ਪਾਕਿਸਤਾਨ ਵਿੱਚ ਹਾਹਾਕਾਰ ਮੱਚ ਜਾਣੀ ਹੈ। ਅਤੇ ਕਹਿੰਦੇ ਨੇ ਕਈ ਸਾਲ, ਕਈ ਚਿਰ ਇੱਥੇ ਕੁਛ ਵੀ ਨਹੀਂ ਹੋਣਾ, ਇੰਨਾ ਪਾਣੀ ਆ ਜਾਣਾ ਹੈ ਅਗਰ ਭਾਖੜਾ ਡੈਮ ਟੁੱਟ ਜਾਵੇ। ਪਰੰਤੂ ਸਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਉਹ ਲੋਕਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਹੈ, ਕਿਉਂਕਿ ਇਹ ਨੰਗਲ ਡੈਮ ਭਾਖੜਾ ਡੈਮ ਦਾ ਪਾਣੀ ਆਪਣੇ ਵਿੱਚ ਸਮਾ ਲੈਂਦਾ ਹੈ। ਜਦੋਂ ਵੀ ਕੋਈ ਖਤਰਾ ਹੁੰਦਾ ਹੈ ਭਾਖੜਾ ਭਾਖੜਾ ਡੈਮ 'ਤੇ, ਤੇ ਇਹ ਪਾਣੀ ਨੰਗਲ ਡੈਮ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਲੋਕਾਂ ਦੀਆਂ ਅਫਵਾਹਾਂ ਵਿੱਚ ਨਹੀਂ ਆਉਣਾ ਹੈ। ਲੋਕੀ ਕਹਿੰਦੇ ਹਨ ਕਈ ਵਾਰੀ ਡੈਮ ਨੂੰ ਖਤਰਾ ਹੈ, ਟੁੱਟਣ ਵਾਲਾ ਡੈਮ ਖਤਰਾ ਹੈ, ਭਾਖੜਾ ਡੈਮ ਟੁੱਟਣ ਵਾਲਾ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਭਾਖੜਾ ਡੈਮ ਤੋਂ ਭਾਖੜਾ ਡੈਮ ਇਸ ਤਰੀਕੇ ਨਾਲ ਬਣਾਇਆ ਗਿਆ ਹੈ, ਇਹਦਾ ਨਿਰਮਾਣ ਇਸ ਤਰੀਕੇ ਨਾਲ ਕੀਤਾ ਗਿਆ ਹੈ, ਭਾਖੜਾ ਡੈਮ ਕਦੇ ਟੁੱਟ ਨਹੀਂ ਸਕਦਾ, ਕਿਉਂਕਿ ਇਸ ਇਸ ਦਾ ਨਿਰਮਾਣ ਇਸ ਤਰੀਕੇ ਨਾਲ ਬਣਾਇਆ ਹੋਇਆ ਹੈ। ਜਦੋਂ ਵੀ ਕਿਤੇ ਇੱਥੇ ਡੈਮ 'ਤੇ ਖਤਰਾ ਹੁੰਦਾ ਹੈ ਜਾਂ ਇੱਥੇ ਪਾਣੀ ਦਾ ਸਤਰ ਵੱਧ ਜਾਂਦਾ ਹੈ, ਇਸ ਡੈਮ ਦਾ ਪਾਣੀ ਨੰਗਲ ਡੈਮ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਅਤੇ ਸਾਨੂੰ ਸਭ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਇਸ ਡੈਮ 'ਤੇ ਕਦੇ ਵੀ ਕੋਈ ਖਤਰਾ ਨਹੀਂ ਹੋ ਸਕਦਾ। ਜਦੋਂ ਵੀ ਭਾਖੜਾ ਡੈਮ ਦੇ ਉੱਪਰ ਪਾਣੀ ਦਾ ਸਤਰ ਵੱਧ ਜਾਂਦਾ ਹੈ ਜਾਂ ਭਾਖੜਾ ਭਾਖੜਾ ਡੈਮ ਨੂੰ ਕੋਈ ਖਤਰਾ ਹੁੰਦਾ ਹੈ, ਇਸ ਡੈਮ ਦਾ ਪਾਣੀ ਨੰਗਲ ਡੈਮ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਭਾਖੜਾ ਡੈਮ ਭਾਰਤ ਦਾ ਸਭ ਤੋਂ ਉੱਚਾ ਡੈਮ ਹੈ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇ, ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਦੀਆਂ ਵੀਡੀਓ ਵੇਖਣ ਨੂੰ ਮਿਲਦੇ ਰਹਿਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਇਹ ਵੀਡੀਓ ਆਪ ਜੀ ਨੂੰ ਕਿੱਦਾਂ ਦੀ ਲੱਗੀ, ਕਮੈਂਟ ਵਜੋਂ ਦੱਸਣਾ ਜੀ। ਮੈਨੂੰ ਤੁਹਾਡੇ ਸੁਝਾਅ ਦਾ ਇੰਤਜ਼ਾਰ ਰਹੇਗਾ ਜੀ।